ਕੀ ਹੋਇਆ ਜਦੋਂ ਪੁਨਰ ਜਨਮ ਦੇ 9 ਸਾਲ ਬਾਅਦ ਇੱਕ ਬੱਚੀ ਪਹੁੰਚੀ ਦਰਬਾਰ ਸਾਹਿਬ, ਫਿਰ ਉੱਥੇ ਇੱਕ ਸਿੰਘ ਨੂੰ ਦੇਖ ਕੇ ਕਹਿਣ ਲੱਗੀ ਕਿ ਇਸ ਅੰਕਲ ਨੇ ਹੀ ਮੈਨੂੰ ਮਾਰਿਆ ਸੀ। ਇਸ ਘਟਨਾ ਦੀ ਪੂਰੀ ਸੱਚਾਈ ਜਦੋਂ ਤੁਸੀਂ ਸੁਣੋਗੇ ਤਾਂ ਤੁਹਾਡੇ ਪੈਰਾਂ ਨੀਚੋਂ ਵੀ ਜ਼ਮੀਨ ਖਿਸਕ ਜਾਵੇਗੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਓ ਫਤਿਹ ਦੀ ਸਾਂਝ ਪਾਈਏ। ਗੱਜ ਕੇ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਸੰਗਤ ਜੀ, ਵੀਡੀਓ ਅੰਤ ਤੱਕ ਜ਼ਰੂਰ ਦੇਖਿਓ ਤਾਂ ਜੋ ਤੁਹਾਨੂੰ ਇਸ ਵੀਡੀਓ ਬਾਰੇ ਚੰਗੀ ਤਰ੍ਹਾਂ ਪਤਾ ਲੱਗ ਸਕੇ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਹੋਰ ਸੰਗਤਾਂ ਵੀ ਇਸ ਵੀਡੀਓ ਨੂੰ ਦੇਖ ਸਕਣ। ਸੋ ਸਾਧ ਸੰਗਤ ਜੀ, ਬਹੁਤਾ ਸਮਾਂ ਨਾ ਖਰਾਬ ਕਰਦੇ ਹੋਏ ਆਓ ਲੈ ਚੱਲਦੇ ਹਾਂ ਤੁਹਾਨੂੰ ਅੱਜ ਦੀ ਇਸ ਵੀਡੀਓ ਵੱਲ। ਇਸ ਘਟਨਾ ਦੀ ਸ਼ੁਰੂਆਤ ਹੁੰਦੀ ਹੈ ਰਾਜਸਥਾਨ ਦੇ ਹਨੂਮਾਨਗੜ੍ਹ ਜ਼ਿਲ੍ਹੇ ਤੋਂ, ਜਿੱਥੇ ਹਰਵਿੰਦਰ ਸਿੰਘ ਅਤੇ ਉਹਨਾਂ ਦੀ ਪਤਨੀ ਹਰਕਿਰਨ ਕੌਰ ਰਿਹਾ ਕਰਦੇ ਸੀ। ਹਰਵਿੰਦਰ ਸਿੰਘ ਆਪਣਾ ਛੋਟਾ-ਮੋਟਾ ਕੋਈ ਕਾਰੋਬਾਰ ਕਰਿਆ ਕਰਦੇ ਸੀ, ਜਿਸ ਤੋਂ ਉਹ ਠੀਕ-ਠਾਕ ਕਮਾਈ ਕਰ ਲੈਂਦੇ ਸਨ। ਮਿਹਨਤ ਮਜ਼ਦੂਰੀ ਕਰਕੇ ਕਿਵੇਂ ਨਾ ਕਿਵੇਂ ਆਪਣੇ ਅਤੇ ਆਪਣੀ ਪਤਨੀ ਦਾ ਗੁਜ਼ਾਰਾ ਕਰ ਲੈਂਦੇ ਸੀ। ਇੱਕ ਦਿਨ ਹਰਵਿੰਦਰ ਸਿੰਘ ਨੂੰ ਖੁਸ਼ਖਬਰੀ ਮਿਲਦੀ ਹੈ ਕਿ ਉਹਨਾਂ ਦੀ ਪਤਨੀ ਗਰਭਵਤੀ ਹੈ। ਖੁਸ਼ਖਬਰੀ ਸੁਣਦਿਆਂ ਹੀ ਹਰਵਿੰਦਰ ਸਿੰਘ ਖੁਸ਼ੀ ਦੇ ਵਿੱਚ ਨੱਚਣ ਲੱਗ ਜਾਂਦੇ ਨੇ ਅਤੇ ਫਿਰ ਉਹ 9 ਮਹੀਨੇ ਤੱਕ ਆਪਣੀ ਪਤਨੀ ਦਾ ਬਹੁਤ ਹੀ ਚੰਗੀ ਤਰ੍ਹਾਂ ਧਿਆਨ ਰੱਖਦੇ ਨੇ। ਹਰਕਿਰਨ ਕੌਰ ਦੀ ਕੁੱਖ ਚੋਂ 9 ਮਹੀਨਿਆਂ ਬਾਅਦ ਇੱਕ ਬਹੁਤ ਹੀ ਸੋਹਣੀ ਸੁਨੱਖੀ ਪਿਆਰੀ ਬੱਚੀ ਦਾ ਜਨਮ ਹੁੰਦਾ ਹੈ। ਹਰਵਿੰਦਰ ਸਿੰਘ ਅਤੇ ਉਹਨਾਂ ਦੀ ਪਤਨੀ ਆਪਣੀ ਛੋਟੀ ਜਿਹੀ ਬੱਚੀ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦੇ ਨੇ। ਉਹਨਾਂ ਨੇ ਛੋਟੀ ਜਿਹੀ ਬੱਚੀ ਦਾ ਨਾਮ ਖੁਸ਼ਪ੍ਰੀਤ ਰੱਖਿਆ ਸੀ। ਖੁਸ਼ਪ੍ਰੀਤ ਹੌਲੀ-ਹੌਲੀ ਵੱਡੀ ਹੁੰਦੀ ਜਾ ਰਹੀ ਸੀ। ਹਰਵਿੰਦਰ ਸਿੰਘ ਖੁਸ਼ਪ੍ਰੀਤ ਦਾ ਸਕੂਲ ਦੇ ਵਿੱਚ ਐਡਮਿਸ਼ਨ ਕਰਾ ਦਿੰਦੇ ਨੇ। ਖੁਸ਼ਪ੍ਰੀਤ ਬਚਪਨ ਤੋਂ ਹੀ ਪੜ੍ਹਾਈ ਲਿਖਾਈ ਦੇ ਵਿੱਚ ਬਹੁਤ ਹੀ ਵਧੀਆ ਸੀ। ਉਹ ਹਮੇਸ਼ਾ ਹੀ ਪੇਪਰਾਂ ਦੇ ਵਿੱਚ ਪਹਿਲੇ ਨੰਬਰ ਤੇ ਆਉਂਦੀ ਸੀ। ਪਰ ਖੁਸ਼ਪ੍ਰੀਤ ਦੇ ਮਨ 'ਚ ਬਚਪਨ ਤੋਂ ਹੀ ਪਾਣੀ ਨੂੰ ਲੈ ਕੇ ਇੱਕ ਅਜੀਬ ਜਿਹਾ ਡਰ ਲੱਗਿਆ ਰਹਿੰਦਾ ਸੀ। ਉਸ ਨੂੰ ਕਈ ਵਾਰ ਰਾਤ ਨੂੰ ਪਾਣੀ ਸੁਪਨੇ ਦੇ ਵਿੱਚ ਦਿਖਾਈ ਦਿੰਦਾ ਸੀ। ਖੁਸ਼ਪ੍ਰੀਤ ਨੂੰ ਅਜਿਹਾ ਮਹਿਸੂਸ ਹੁੰਦਾ ਸੀ ਕਿ ਜਿਵੇਂ ਉਹ ਪਾਣੀ ਦੇ ਵਿੱਚ ਡੁੱਬ ਰਹੀ ਹੋਵੇ। ਖੁਸ਼ਪ੍ਰੀਤ ਕਈ ਵਾਰ ਰਾਤ ਨੂੰ ਜ਼ੋਰ-ਜ਼ੋਰ ਦੇ ਨਾਲ ਚੀਕਣ ਲੱਗਦੀ ਕਿ ਮੈਨੂੰ ਧੱਕਾ ਨਾ ਦਿਓ, ਮੈਨੂੰ ਬਚਾ ਲਵੋ, ਮੈਨੂੰ ਬਚਾ ਲਵੋ। ਜਦੋਂ ਵੀ ਉਹ ਕਿਸੇ ਨਦੀ ਜਾਂ ਫਿਰ ਕਿਸੇ ਤਲਾਬ ਨੂੰ ਦੇਖਦੀ ਤਾਂ ਉਸ ਦਾ ਪੂਰਾ ਸਰੀਰ ਕੰਬਣ ਲੱਗ ਜਾਂਦਾ। ਹਰਵਿੰਦਰ ਸਿੰਘ ਨੇ ਕਈ ਵਾਰ ਕਈ ਡਾਕਟਰਾਂ ਦੇ ਨਾਲ ਇਸ ਬਾਰੇ ਗੱਲ ਕੀਤੀ ਅਤੇ ਖੁਸ਼ਪ੍ਰੀਤ ਦਾ ਇਲਾਜ ਕਰਵਾਉਣ ਦੇ ਲਈ ਬਹੁਤ ਕੋਸ਼ਿਸ਼ ਕੀਤੀ, ਪਰ ਡਾਕਟਰਾਂ ਨੂੰ ਵੀ ਇਸ ਤਕਲੀਫ ਦੇ ਬਾਰੇ ਕੁਝ ਵੀ ਸਮਝ ਨਹੀਂ ਆ ਰਿਹਾ ਸੀ। ਹਰਵਿੰਦਰ ਸਿੰਘ ਅਤੇ ਉਹਨਾਂ ਦੀ ਪਤਨੀ ਖੁਸ਼ਪ੍ਰੀਤ ਕੌਰ ਨੂੰ ਲੈ ਕੇ ਬਹੁਤ ਹੀ ਟੈਨਸ਼ਨ ਦੇ ਵਿੱਚ ਰਹਿਣ ਲੱਗੇ ਸੀ, ਕਿਉਂਕਿ ਜਦੋਂ ਵੀ ਖੁਸ਼ਪ੍ਰੀਤ ਕਿਸੇ ਨਦੀ ਜਾਂ ਨਹਿਰ ਨੂੰ ਦੇਖਦੀ, ਉਹ ਬੇਹੋਸ਼ ਦੀ ਹਾਲਤ ਦੇ ਵਿੱਚ ਆ ਜਾਂਦੀ ਸੀ ਅਤੇ ਉਸ ਤੋਂ ਬਾਅਦ ਉਸ ਦੀ ਸਿਹਤ ਬਹੁਤ ਹੀ ਜ਼ਿਆਦਾ ਖਰਾਬ ਹੋ ਜਾਂਦੀ ਸੀ। ਉਹਨੂੰ ਐਵੇਂ ਲੱਗਦਾ ਸੀ ਕਿ ਜਿਵੇਂ ਕੋਈ ਉਸ ਨੂੰ ਜ਼ਬਰਦਸਤੀ ਨਹਿਰ ਦੇ ਵਿੱਚ ਧੱਕਾ ਦੇ ਰਿਹਾ ਹੋਵੇ। ਉਹ ਅਜਿਹੇ ਹਰਕਤਾਂ ਕਰਨ ਲੱਗਦੀ ਸੀ।
ਅਤੇ ਉੱਥੋਂ ਭੱਜਣ ਲੱਗਦੀ ਸੀ। ਦੋਵੇਂ ਪਤੀ ਪਤਨੀ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਆਖਰਕਾਰ ਖੁਸ਼ਪ੍ਰੀਤ ਦੇ ਮਨ ਦੇ ਵਿੱਚ ਅਜਿਹਾ ਕਿਹੜਾ ਡਰ ਹੈ ਜੋ ਉਸ ਨੂੰ ਅੱਜ ਤੱਕ ਪਰੇਸ਼ਾਨ ਕਰ ਰਿਹਾ ਹੈ। ਹਰਵਿੰਦਰ ਸਿੰਘ ਨੇ ਕਈ ਵਾਰ ਖੁਸ਼ਪ੍ਰੀਤ ਕੌਰ ਦੇ ਨਾਲ ਗੱਲਬਾਤ ਕੀਤੀ, ਪਰ ਖੁਸ਼ਪ੍ਰੀਤ ਨੂੰ ਵੀ ਉਸ ਡਰ ਦੇ ਬਾਰੇ ਕੁਝ ਵੀ ਨਹੀਂ ਪਤਾ ਲੱਗ ਰਿਹਾ ਸੀ। ਉਹ ਬਸ ਇੰਨਾ ਹੀ ਚਾਹੁੰਦੀ ਸੀ, ਮੈਂ ਜਿਵੇਂ ਹੀ ਪਾਣੀ ਦੇ ਸਾਹਮਣੇ ਜਾਂਦੀ ਹਾਂ, ਮੈਨੂੰ ਪਤਾ ਨਹੀਂ ਲੱਗਦਾ ਕੀ ਹੋ ਜਾਂਦਾ ਹੈ। ਮੈਨੂੰ ਇੰਜ ਲੱਗਦਾ ਹੈ ਜਿਵੇਂ ਤੁਸੀਂ ਮੈਨੂੰ ਉਸ ਪਾਣੀ ਦੇ ਵਿੱਚ ਧੱਕਾ ਨਾ ਦੇ ਦੇਵੋ, ਧੱਕਾ ਦੇ ਕੇ ਉੱਥੋਂ ਭੱਜ ਨਾ ਜਾਓ ਅਤੇ ਮੈਨੂੰ ਕੁਝ ਵੀ ਸਮਝ ਨਹੀਂ ਆਉਂਦਾ ਅਤੇ ਮੇਰੀ ਸਿਹਤ ਅਚਾਨਕ ਹੀ ਵਿਗੜਨ ਲੱਗ ਜਾਂਦੀ ਹੈ। ਹੌਲੇ-ਹੌਲੇ ਕੁਝ ਸਾਲ ਲੰਘ ਜਾਂਦੇ ਨੇ। ਹੁਣ ਖੁਸ਼ਪ੍ਰੀਤ ਪੂਰੇ 9 ਸਾਲ ਦੀ ਹੋ ਗਈ ਸੀ, ਪਰ ਅੱਜ ਵੀ ਉਸਦੇ ਮਨ ਦੇ ਵਿੱਚ ਪਾਣੀ ਨੂੰ ਲੈ ਕੇ ਉਹੀ ਡਰ ਸੀ। ਉਦੋਂ ਜਦੋਂ ਵੀ ਉਹ ਪਾਣੀ ਨੂੰ ਦੇਖਦੀ ਸੀ ਤਾਂ ਉਹਦੇ ਹਾਲਾਤ ਬੇਹੋਸ਼ ਦੀ ਹਾਲਤ ਵਿੱਚ ਹੋ ਜਾਂਦੀ ਸੀ। ਫਿਰ ਇੱਕ ਦਿਨ ਹਰਵਿੰਦਰ ਸਿੰਘ ਪਿੰਡ ਦੇ ਵਿੱਚ ਜੋ ਗੁਰਦੁਆਰਾ ਸਾਹਿਬ 'ਚ ਗ੍ਰੰਥੀ ਹੁੰਦੇ ਨੇ, ਉਹਨਾਂ ਨਾਲ ਗੱਲ ਕਰਦੇ ਨੇ। ਉਦੋਂ ਖੁਸ਼ਪ੍ਰੀਤ ਕੌਰ ਦੇ ਇਸ ਡਰ ਦੇ ਬਾਰੇ ਉਹਨਾਂ ਨੂੰ ਦੱਸਦੇ ਨੇ ਤਾਂ ਉਹ ਗ੍ਰੰਥੀ ਸਿੰਘ ਕਹਿੰਦੇ ਨੇ ਕਿ ਉਸ ਬੱਚੀ ਦੇ ਮਨ 'ਚ ਸ਼ਾਇਦ ਪਿਛਲੇ ਜਨਮ ਦਾ ਕੁਝ ਡਰ ਵਸਿਆ ਹੋਇਆ ਹੈ ਜੋ ਉਸ ਨੂੰ ਅੱਜ ਤੱਕ ਡਰਾ ਰਿਹਾ ਹੈ। ਜਿਸ ਦਿਨ ਵੀ ਉਸ ਨੂੰ ਆਪਣੇ ਪਿਛਲੇ ਜਨਮ ਦੀ ਸਾਰੀਆਂ ਗੱਲਾਂ ਯਾਦ ਆਉਣਗੀਆਂ, ਉਹ ਇੱਕ ਇੱਕ ਗੱਲ ਤੁਹਾਨੂੰ ਦੱਸ ਦੇਵੇਗੀ ਅਤੇ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਉਸ ਦੇ ਨਾਲ ਅਜਿਹਾ ਕਿਹੜਾ ਭਾਣਾ ਵਾਪਰਿਆ ਜਿਸ ਦੇ ਕਾਰਨ ਉਸ ਦੇ ਮਨ ਦੇ ਵਿੱਚ ਇਹ ਡਰ ਹੈ। ਪਰ ਉਦੋਂ ਤੱਕ ਤੁਸੀਂ ਇੱਕ ਕੰਮ ਕਰੋ ਕਿ ਦਰਬਾਰ ਸਾਹਿਬ ਹਰਮੰਦਰ ਸਾਹਿਬ ਪਵਿੱਤਰ ਜਗ੍ਹਾ ਅੰਮ੍ਰਿਤਸਰ ਸਾਹਿਬ ਉੱਥੇ ਜਾਓ ਅਤੇ ਜਿਹੜਾ ਸਿੰਘ ਹਰਮੰਦਰ ਸਾਹਿਬ ਜਾ ਕੇ ਸਰੋਵਰ ਦੇ ਵਿੱਚ ਇਸ਼ਨਾਨ ਕਰ ਲੈਂਦਾ ਹੈ, ਉਸ ਦੀ ਜ਼ਿੰਦਗੀ ਦੇ ਵਿੱਚ ਸਾਰੀਆਂ ਜੋ ਵੀ ਪਰੇਸ਼ਾਨੀਆਂ ਨੇ, ਮੁਸ਼ਕਲਾਂ ਨੇ, ਉਹਨਾਂ ਦਾ ਅੰਤ ਹੋ ਜਾਵੇਗਾ, ਤਾਂ ਉਹਨਾਂ ਦੇ ਪਾਪ ਸਾਰੇ ਹੀ ਉੱਥੇ ਇਸ਼ਨਾਨ ਕਰਕੇ ਖਤਮ ਹੋ ਜਾਣਗੇ। ਤੁਸੀਂ ਆਪਣੀ ਬੇਟੀ ਅਤੇ ਪਰਿਵਾਰ ਦੇ ਨਾਲ ਅੰਮ੍ਰਿਤਸਰ ਦਰਬਾਰ ਸਾਹਿਬ ਜਾਓ ਤੇ ਉੱਥੇ ਜਾ ਕੇ ਆਪਣੀ ਬੱਚੀ ਨੂੰ ਸਰੋਵਰ ਦੇ ਵਿੱਚ ਇਸ਼ਨਾਨ ਕਰਵਾਓ। ਫਿਰ ਦੇਖਣਾ ਖੁਸ਼ਪ੍ਰੀਤ ਦੇ ਮਨ ਦੇ ਵਿੱਚ ਜੋ ਵੀ ਡਰ ਹੈ ਉਹ ਸਾਰਾ ਹੀ ਆਪਣੇ ਆਪ ਹੀ ਨਿਕਲ ਜਾਵੇਗਾ। ਹਰਵਿੰਦਰ ਸਿੰਘ ਨੂੰ ਵੀ ਉਸ ਗ੍ਰੰਥੀ ਸਿੰਘ ਦੀਆਂ ਸਾਰੀਆਂ ਗੱਲਾਂ ਠੀਕ ਲੱਗਦੀਆਂ ਨੇ। ਉਹ ਵੀ ਸੋਚਦੇ ਨੇ ਕਿ ਮੈਂ ਆਪਣੇ ਪਰਿਵਾਰ ਦੇ ਨਾਲ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਜਾਣਾ ਹਾਂ, ਦਰਬਾਰ ਸਾਹਿਬ ਜਾ ਕੇ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਲਾਭ ਵੀ ਉਠਾ ਲਵਾਂ। ਉੱਥੇ ਜਾ ਕੇ ਇਸ਼ਨਾਨ ਵੀ ਹੋ ਜਾਵੇਗਾ ਅਤੇ ਉੱਥੇ ਜਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਅਰਦਾਸ ਕਰਾਂਗਾ ਅਤੇ ਜੋ ਵੀ ਮੇਰੇ ਬੱਚੇ ਦੇ ਮਨ ਦੇ ਵਿੱਚ ਡਰ ਹੈ ਉਹ ਡਰ ਵੀ ਦੂਰ ਹੋ ਜਾਵੇਗਾ। ਹਰਵਿੰਦਰ ਸਿੰਘ ਆਪਣੀ ਪਤਨੀ ਅਤੇ ਬੱਚੀ ਦੀਆਂ ਟਿਕਟਾਂ ਕਰਵਾ ਲੈਂਦੇ ਨੇ ਅਤੇ ਕੁਝ ਦਿਨਾਂ ਤੋਂ ਬਾਅਦ ਹੀ ਉਹ ਆਪਣੇ ਪਰਿਵਾਰ ਦੇ ਨਾਲ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਪਹੁੰਚ ਜਾਂਦੇ ਨੇ। ਹਰਵਿੰਦਰ ਸਿੰਘ ਖੁਸ਼ਪ੍ਰੀਤ ਨੂੰ ਲੈ ਕੇ ਉੱਥੇ ਬੈਠੇ ਕਾਫੀ ਗ੍ਰੰਥੀ ਸਿੰਘ ਦੇ ਕੋਲ ਲੈ ਜਾਂਦੇ ਨੇ ਅਤੇ ਸਾਰੇ ਹੀ ਬਜ਼ੁਰਗ ਜੋ ਉੱਥੇ ਹੁੰਦੇ ਨੇ ਸਾਰਿਆਂ ਦਾ ਹੀ ਆਸ਼ੀਰਵਾਦ ਆਪਣੀ ਬੱਚੀ ਨੂੰ ਦਿਵਾਉਂਦੇ ਨੇ। ਖੁਸ਼ਪ੍ਰੀਤ ਹੁਣ ਥੋੜਾ ਜਿਹਾ ਸਹੀ ਮਹਿਸੂਸ ਕਰ ਰਹੀ ਸੀ। ਰਾਤ ਲੰਘ ਜਾਂਦੀ ਹੈ। ਅਗਲੇ ਦਿਨ ਬੱਚੀ ਨੂੰ ਸਰੋਵਰ ਦੇ ਵਿੱਚ ਇਸ਼ਨਾਨ ਕਰਵਾਉਣਾ ਹੁੰਦਾ ਹੈ। ਸਰੋਵਰ ਦੇ ਆਲੇ ਦੁਆਲੇ ਹਜ਼ਾਰਾਂ ਸ਼ਰਧਾਲੂਆਂ ਦੀ ਭੀੜ ਹਰਵਿੰਦਰ ਸਿੰਘ ਆਪਣੇ ਪਰਿਵਾਰ ਨੂੰ ਲੈ ਕੇ ਇਸ਼ਨਾਨ ਕਰਨ ਦੇ ਲਈ ਸਰੋਵਰ ਦੇ ਵੱਲ ਜਾਂਦੇ ਨੇ। ਜਿਵੇਂ ਹੀ ਉਹ ਸਰੋਵਰ ਦੇ ਕਿਨਾਰੇ ਤੇ ਪਹੁੰਚਦੇ ਨੇ, ਸਰੋਵਰ ਦੇਖਦੇ ਹੀ ਖੁਸ਼ਪ੍ਰੀਤ ਦੇ ਮਨ ਦੇ ਵਿੱਚ ਬਹੁਤ ਹੀ ਜ਼ਿਆਦਾ ਘਬਰਾਹਟ ਹੋਣ ਲੱਗ ਪੈਂਦੀ ਹੈ। ਹਰਵਿੰਦਰ ਸਿੰਘ ਖੁਸ਼ਪ੍ਰੀਤ ਨੂੰ ਕਹਿੰਦੇ ਨੇ, ਤੈਨੂੰ ਬਿਲਕੁਲ ਵੀ ਡਰਨ ਦੀ ਜ਼ਰੂਰਤ ਨਹੀਂ, ਮੈਂ ਤੇਰੇ ਨਾਲ ਹਾਂ, ਆਪਾਂ ਸਾਰੇ ਹੀ ਇਕੱਠੇ ਇਸ਼ਨਾਨ ਕਰਾਂਗੇ। ਪਰ ਜਿਵੇਂ ਹੀ ਖੁਸ਼ਪ੍ਰੀਤ ਆਪਣੇ ਪਹਿਲਾ ਪੈਰ ਅੱਗੇ ਚੱਕਦੀ ਹੈ, ਉਸ ਨੂੰ ਬਹੁਤ ਹੀ ਜ਼ਿਆਦਾ ਘਬਰਾਹਟ ਹੋਣ ਲੱਗ ਪੈਂਦੀ ਹੈ ਅਤੇ ਉਹ ਉੱਥੇ ਹੀ ਬੇਹੋਸ਼ ਹੋ ਜਾਂਦੀ ਹੈ ਅਤੇ ਉਸ ਦੀ ਸਿਹਤ ਉੱਥੇ ਬਹੁਤ ਹੀ ਜ਼ਿਆਦਾ ਵਿਗੜਨ ਲੱਗ ਜਾਂਦੀ ਹੈ। ਫਿਰ ਹਰਵਿੰਦਰ ਸਿੰਘ ਸਰੋਵਰ ਦੇ ਵਿੱਚੋਂ ਇੱਕ ਗੜਵੀ ਜਲ ਭਰ ਕੇ ਲਿਆਉਂਦੇ ਨੇ ਅਤੇ ਜਿਵੇਂ ਹੀ ਖੁਸ਼ਪ੍ਰੀਤ ਉੱਤੇ ਜਲ ਦੇ ਛਿੱਟੇ ਪਾਉਂਦੇ ਨੇ, ਖੁਸ਼ਪ੍ਰੀਤ ਦੁਬਾਰਾ ਹੋਸ਼ ਦੇ ਵਿੱਚ ਆ ਜਾਂਦੀ ਹੈ ਅਤੇ ਉਹ ਡਰਦੇ ਹੋਏ ਤੇ ਕੰਬਦੇ ਹੋਏ ਕਹਿਣ ਲੱਗਦੀ ਹੈ, ਮੈਨੂੰ ਸਰੋਵਰ ਦੇ ਵਿੱਚ ਧੱਕਾ ਨਾ ਦਵੋ, ਮੈਂ ਸਰੋਵਰ ਦੇ ਵਿੱਚ ਜਾਵਾਂਗੀ ਤਾਂ ਬਚ ਨਹੀਂ ਸਕਾਂਗੀ, ਮੈਨੂੰ ਸਰੋਵਰ ਦੇ ਵਿੱਚ ਧੱਕਾ ਨਾ ਦਿਓ। ਉਹ ਜ਼ੋਰ-ਜ਼ੋਰ ਦੇ ਨਾਲ ਇਸ ਤਰ੍ਹਾਂ ਸ਼ੋਰ ਪਾਉਣ ਲੱਗ ਜਾਂਦੀ ਹੈ ਅਤੇ ਉੱਥੇ ਇੱਕ ਗੁਰਸਿੱਖ ਵਿਅਕਤੀ ਖੜੇ ਹੁੰਦਾ ਹੈ। ਉਹ ਇਸ ਪੂਰੀ ਘਟਨਾ ਨੂੰ ਹੁੰਦੇ ਹੋਏ ਦੇਖ ਰਿਹਾ ਸੀ। ਉਹ ਗੁਰਸਿੱਖ ਵਿਅਕਤੀ ਹਰਵਿੰਦਰ ਸਿੰਘ ਕੋਲ ਆਉਂਦੇ ਨੇ ਅਤੇ ਉਹਨਾਂ ਨੂੰ ਪੁੱਛਦੇ ਨੇ ਕਿ ਹੋਇਆ ਕੀ ਹੈ। ਹਰਵਿੰਦਰ ਸਿੰਘ ਜਦੋਂ ਉਸ ਗੁਰਸਿੱਖ ਨੂੰ ਪੂਰੀ ਘਟਨਾ ਦੱਸਦੇ ਨੇ, ਗੁਰਸਿੱਖ ਵਿਅਕਤੀ ਕਹਿੰਦੇ ਨੇ ਕਿ ਕਈ ਵਾਰ ਕਈ ਇਸ਼ਨਾਨਾਂ ਦੇ ਨਾਲ ਪਿਛਲੇ ਜਨਮ 'ਚ ਕੁਝ ਅਜਿਹੀਆਂ ਘਟਨਾਵਾਂ ਹੋ ਜਾਂਦੀਆਂ ਨੇ ਜੋ ਆਉਣ ਵਾਲੇ ਅਗਲੇ ਕਈ ਜਨਮਾਂ ਤੱਕ ਉਹਨਾਂ ਦੇ ਦਿਮਾਗ ਦੇ ਵਿੱਚ ਜਗ੍ਹਾ ਬਣਾ ਲੈਂਦੀਆਂ ਨੇ ਅਤੇ ਤੇਰੀ ਬੱਚੀ ਨਾਲ ਵੀ ਪਿਛਲੇ ਜਨਮ ਦੇ ਵਿੱਚ ਕੁਝ ਅਜਿਹੀ ਹੀ ਘਟਨਾਵਾਂ ਹੋਈਆਂ ਨੇ ਜਿਹੜੀਆਂ ਅੱਜ ਤੱਕ ਇਸ ਬੱਚੇ ਨੂੰ ਪਰੇਸ਼ਾਨ ਕਰ ਰਹੀਆਂ ਨੇ। ਤੁਸੀਂ ਬਿਲਕੁਲ ਵੀ ਚਿੰਤਾ ਨਾ ਕਰੋ। ਅਤੇ ਉਹ ਖੁਸ਼ਪ੍ਰੀਤ ਨੂੰ ਕਹਿੰਦੇ ਨੇ ਕਿ ਬੇਟੀ, ਤੂੰ 2 ਮਿੰਟ ਅੱਖਾਂ ਬੰਦ ਕਰਕੇ ਬੈਠ ਜਾਓ। ਫਿਰ ਉਹ ਗੁਰਸਿੱਖ ਵਿਅਕਤੀ ਥੋੜਾ ਜਿਹਾ ਸਰੋਵਰ ਦੇ ਵਿੱਚ ਜਲ ਲੈ ਕੇ ਆਉਂਦੇ ਨੇ। ਆਪਣੇ ਹੱਥ ਦੇ ਵਿੱਚ ਜਲ ਲੈ ਕੇ ਮੂੰਹ ਦੇ ਵਿੱਚ ਕੁਝ ਜਾਪ ਕਰਦੇ ਹੋਏ ਖੁਸ਼ਪ੍ਰੀਤ ਉੱਤੇ ਉਵੇਂ ਹੀ ਜਲ ਦਾ ਛਿੱਟਾ ਮਾਰਦੇ ਹਨ। ਉਦੋਂ ਹੀ ਖੁਸ਼ਪ੍ਰੀਤ ਨੂੰ ਕੁਝ ਹੋਣ ਲੱਗ ਜਾਂਦਾ ਹੈ। ਉਹ ਜ਼ੋਰ ਦੇ ਨਾਲ ਆਪਣਾ ਮੱਥਾ ਫੜ ਕੇ ਘੁੰਮ ਰਹੀ ਸੀ। ਹਰਵਿੰਦਰ ਸਿੰਘ ਇਹ ਸਾਰਾ ਕੁਝ ਦੇਖ ਕੇ ਬਹੁਤ ਹੀ ਜ਼ਿਆਦਾ ਡਰ ਜਾਂਦੇ ਨੇ, ਪਰ ਉਹ ਗੁਰਸਿੱਖ ਵਿਅਕਤੀ ਹਰਵਿੰਦਰ ਸਿੰਘ ਨੂੰ ਕਹਿੰਦੇ ਨੇ, ਤੁਸੀਂ ਬਿਲਕੁਲ ਨਾ ਡਰੋ, ਤੁਹਾਡੀ ਬੱਚੀ ਦੇ ਨਾਲ ਪਿਛਲੇ ਜਨਮ ਵਿੱਚ ਕੁਝ ਹੋਇਆ ਹੈ ਜੋ ਹੁਣ ਤੱਕ ਇਸ ਨੂੰ ਪਰੇਸ਼ਾਨ ਕਰ ਰਿਹਾ ਹੈ ਅਤੇ ਇਸ ਦੇ ਦਿਮਾਗ ਦੇ ਵਿੱਚ ਉਹੀ ਗੱਲਾਂ ਚੱਲ ਰਹੀਆਂ ਨੇ ਅਤੇ ਇਸ ਲਈ ਤੁਹਾਡੀ ਬੱਚੀ ਦਾ ਇਹ ਹਾਲ ਹੈ। ਕੁਝ ਮਿੰਟਾਂ ਬਾਅਦ ਜਦੋਂ ਹੀ ਖੁਸ਼ਪ੍ਰੀਤ ਹੋਸ਼ ਦੇ ਵਿੱਚ ਆਉਂਦੀ ਹੈ, ਉਹ ਫਿਰ ਤੋਂ ਜ਼ੋਰ-ਜ਼ੋਰ ਦੇ ਨਾਲ ਚੀਕਣ ਲੱਗ ਜਾਂਦੀ ਹੈ ਕਿ ਮੈਨੂੰ ਪਾਣੀ ਦੇ ਵਿੱਚ ਧੱਕਾ ਨਾ ਦਵੋ, ਮੈਂ ਤੁਹਾਡੇ ਅੱਗੇ ਹੱਥ ਜੋੜਦੀ ਹਾਂ, ਮੈਂ ਤੁਹਾਡੇ ਪੈਰ ਫੜ ਲੈਂਦੀ ਹਾਂ। ਹਰਵਿੰਦਰ ਸਿੰਘ ਬਹੁਤ ਹੀ ਪਿਆਰ ਦੇ ਨਾਲ ਆਪਣੀ ਬੱਚੀ ਨੂੰ ਫੜ ਕੇ ਪੁੱਛਣ ਲੱਗਦੇ ਨੇ, ਕੀ ਹੋਇਆ ਹੈ, ਤੂੰ ਇੰਨਾ ਕਿਉਂ ਡਰ ਰਹੀ ਹੈ? ਤਾਂ ਉਦੋਂ ਹੀ ਖੁਸ਼ਪ੍ਰੀਤ ਕਹਿੰਦੀ ਹੈ ਕਿ ਮੈਂ ਇੱਕ 25 ਸਾਲ ਦੀ ਕੁੜੀ ਹਾਂ ਅਤੇ ਮੈਨੂੰ ਧੋਖੇ ਦੇ ਨਾਲ ਪਾਣੀ ਦੇ ਵਿੱਚ ਧੱਕਾ ਦੇ ਦਿੱਤਾ ਗਿਆ ਸੀ। ਪਾਣੀ ਦੇ ਵਿੱਚ ਡੁੱਬਣ ਦੇ ਨਾਲ ਮੇਰੀ ਮੌਤ ਹੋ ਗਈ ਸੀ। ਮੇਰਾ ਨਾਮ ਹਰਜੋਤ ਕੌਰ ਹੈ ਅਤੇ ਮੇਰਾ ਕਾਤਿਲ ਦਾ ਨਾਮ ਮਨਮੋਹਨ ਕੁਮਾਰ ਹੈ, ਜਿਸ ਨੇ ਮੇਰੇ ਨਾਲ ਜ਼ਬਰਦਸਤੀ ਕਰਦੇ ਹੋਏ ਪਾਣੀ ਦੇ ਵਿੱਚ ਧੱਕਾ ਦੇ ਕੇ ਮੇਰੇ ਜੀਵਨ ਸਮਾਪਤ ਕਰ ਦਿੱਤਾ ਸੀ। ਫਿਰ ਉੱਥੇ ਖੜੇ ਗੁਰਸਿੱਖ ਵਿਅਕਤੀ ਖੁਸ਼ਪ੍ਰੀਤ ਕੌਰ ਨਾਲ ਗੱਲ ਕਰਨ ਲੱਗ ਜਾਂਦੇ ਨੇ, ਪੁੱਛਦੇ ਨੇ ਕਿ ਪੁੱਤ, ਤੂੰ ਕਿਹੜੇ ਪਿੰਡ ਦੇ ਵਿੱਚ ਰਿਹਾ ਕਰਦੀ ਸੀ? ਪੂਰਾ ਸੱਚ ਦੱਸੋ, ਤੁਹਾਡੇ ਨਾਲ ਕੀ ਹੋਇਆ ਸੀ? ਪੂਰੀ ਘਟਨਾ ਦੀ ਸਾਨੂੰ ਸਹੀ ਤਰ੍ਹਾਂ ਦੇ ਨਾਲ ਦੱਸੋ। ਉਦੋਂ ਖੁਸ਼ਪ੍ਰੀਤ ਕੌਰ ਦੱਸਦੀ ਹੈ ਕਿ ਮੈਂ ਉੱਤਰ ਪ੍ਰਦੇਸ਼ ਦੇ ਸਹਾਰਨਪੁਰ ਜ਼ਿਲ੍ਹੇ ਦੇ ਵਿੱਚ ਰਿਹਾ ਕਰਦੀ ਸੀ। ਬਚਪਨ ਵਿੱਚ ਹੀ ਰਮੇਸ਼ ਨਾਲ ਮੇਰੀ ਛੋਟੀ ਜਿਹੀ ਉਮਰ 'ਚ ਵਿਆਹ ਕਰਵਾ ਦਿੱਤਾ ਗਿਆ ਸੀ, ਪਰ ਜਦੋਂ ਰਮੇਸ਼ ਨਾਲ ਹੌਲੀ-ਹੌਲੀ ਰਹਿਣ ਲੱਗੀ ਤਾਂ ਮੈਨੂੰ ਉਦੋਂ ਪਤਾ ਲੱਗਿਆ ਕਿ ਉਹ ਬਹੁਤ ਹੀ ਘਟੀਆ ਬੰਦਾ ਹੈ। ਉਹ ਬਹੁਤ ਹੀ ਜ਼ਿਆਦਾ ਨਸ਼ਾ ਕਰਦਾ ਹੈ ਅਤੇ ਉਹ ਬਹੁਤ ਹੀ ਜ਼ਿਆਦਾ ਘਟੀਆ ਹਰਕਤਾਂ ਤੇ ਜੂਆ ਖੇਡਦਾ ਹੈ। ਰਮੇਸ਼ ਨੇ ਹੌਲੀ-ਹੌਲੀ ਸਾਡੀ ਜਮ੍ਹਾਂ ਕਰਵਾਈ ਹੋਈ ਰਾਸ਼ੀ ਅਤੇ ਮੇਰੇ ਗਹਿਣੇ ਸਾਰਾ ਕੁਝ ਹੀ ਜੂਏ ਦੇ ਵਿੱਚ ਤਬਾਹ ਕਰ ਦਿੱਤਾ ਸੀ। ਇੱਥੋਂ ਤੱਕ ਕਿ ਸਾਡਾ ਘਰ ਵੀ ਵਿਕ ਚੁੱਕਿਆ ਸੀ। ਸਾਡੇ ਕੋਲ ਰਹਿਣ ਦੇ ਲਈ ਘਰ ਵੀ ਨਹੀਂ ਸੀ। ਅਸੀਂ ਕਿਰਾਏ ਦੇ ਮਕਾਨ ਦੇ ਵਿੱਚ ਰਿਹਾ ਕਰਦੇ ਸੀ। ਰਮੇਸ਼ ਦਿਨ ਪ੍ਰਤੀ ਦਿਨ ਮੇਰੇ ਨਾਲ ਲੜਾਈ ਕਰਦਾ ਰਹਿੰਦਾ ਸੀ, ਮਾਰ-ਕੁੱਟ ਕਰਦਾ ਸੀ, ਪਰ ਮੈਂ ਫਿਰ ਵੀ ਜਿਵੇਂ ਕਿਵੇਂ ਕਰਕੇ ਰਮੇਸ਼ ਦੇ ਨਾਲ ਰਹਿ ਰਹੀ ਸੀ। ਇੱਕ ਦਿਨ ਰਮੇਸ਼ ਰਾਤ ਨੂੰ ਨਸ਼ੇ ਦੇ ਵਿੱਚ ਘਰ ਆਉਂਦਾ ਹੈ ਅਤੇ ਮੈਨੂੰ ਕਹਿੰਦਾ ਹੈ ਕਿ ਵਿਆਹ ਦੇ ਵਿੱਚ ਜਿਹੜੇ ਗਹਿਣੇ ਪਾਏ ਸੀ ਉਹ ਸਾਰੇ ਹੀ ਮੈਨੂੰ ਦੇ ਦੇ, ਮੈਂ ਜੂਏ ਦੇ ਵਿੱਚ ਪੈਸੇ ਹਾਰ ਗਿਆ ਹਾਂ। ਪਰ ਮੈਨੇ ਗਹਿਣੇ ਦੇਣ ਤੋਂ ਮਨਾ ਕਰ ਦਿੱਤਾ। ਉਸ ਗੱਲ ਨੂੰ ਲੈ ਕੇ ਸਾਡੇ ਵਿੱਚ ਬਹੁਤ ਜ਼ਿਆਦਾ ਝਗੜਾ ਹੋਇਆ, ਲੜਾਈ ਹੋਈ। ਫਿਰ ਅਗਲੇ ਦਿਨ ਅੰਮ੍ਰਿਤ ਵੇਲੇ ਰਮੇਸ਼ ਮੈਨੂੰ ਘੁਮਾਉਣ ਦੇ ਲਈ, ਸੈਰ ਕਰਨ ਦੇ ਲਈ ਪਿੰਡ ਦੀ ਨਦੀ ਕੋਲ ਲੈ ਕੇ ਜਾਂਦਾ ਹੈ। ਅਸੀਂ ਦੋਵੇਂ ਉੱਥੇ ਹੀ ਨਦੀ ਦੇ ਕਿਨਾਰੇ ਘੁੰਮ ਰਹੇ ਸੀ। ਉਦੋਂ ਮੌਕਾ ਦੇਖਦੇ ਹੀ ਅਚਾਨਕ ਰਮੇਸ਼ ਮੈਨੂੰ ਨਦੀ ਦੇ ਵਿੱਚ ਧੱਕਾ ਦੇ ਦਿੰਦਾ ਹੈ। ਮੈਨੂੰ ਤੈਰਨਾ ਨਹੀਂ ਆਉਂਦਾ ਸੀ ਅਤੇ ਫਿਰ ਨਦੀ ਦੇ ਉਸ ਪਾਣੀ ਦੇ ਵਿੱਚ ਬਹਿ ਜਾਂਦੀ ਹਾਂ। ਖੁਸ਼ਪ੍ਰੀਤ ਜਿਵੇਂ ਹੀ ਸੱਚ ਬੋਲਦੇ ਹੋਏ ਆਪਣੀ ਅੱਖਾਂ ਖੋਲ੍ਹਦੀ ਹੈ, ਹਰਵਿੰਦਰ ਸਿੰਘ ਅਤੇ ਉਹ ਗੁਰਸਿੱਖ ਵਿਅਕਤੀ ਇੱਕ ਦੂਜੇ ਵੱਲ ਦੇਖਣ ਲੱਗਦੇ ਨੇ। ਫਿਰ ਉਹ ਗੁਰਸਿੱਖ ਵਿਅਕਤੀ ਹਰਵਿੰਦਰ ਸਿੰਘ ਨੂੰ ਦੱਸਦੇ ਨੇ ਕਿ ਇਸ ਬੱਚੀ ਦਾ ਤੁਹਾਡੇ ਪਰਿਵਾਰ ਵਿੱਚ ਪੁਨਰ ਜਨਮ ਹੋਇਆ ਹੈ। ਇਸ ਦੇ ਨਾਲ ਪਿਛਲੇ ਜਨਮ ਵਿੱਚ ਇਹ ਘਟਨਾ ਜਿਹੜੀ ਵਾਪਰੀ ਹੋਈ ਹੈ, ਉਹ ਘਟਨਾ ਅੱਜ ਤੱਕ ਇਸ ਨੂੰ ਪਰੇਸ਼ਾਨ ਕਰ ਰਹੀ ਹੈ, ਕਿਉਂਕਿ ਇਸ ਬੱਚੀ ਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ ਹੈ। ਇਹ ਬੱਚੀ ਤਾਂ ਤੇਰੀ ਹੀ ਹੈ, ਪਰ ਇਸ ਦੇ ਦਿਲ ਦੇ ਵਿੱਚ ਪਿਛਲੇ ਜਨਮ ਦੀਆਂ ਕੁਝ ਯਾਦਾਂ ਨੇ। ਸ਼ਾਇਦ ਜਦੋਂ ਤੱਕ ਇਸ ਨੂੰ ਇਨਸਾਫ ਨਹੀਂ ਮਿਲੇਗਾ ਤਾਂ ਇਸ ਨੂੰ ਸ਼ਾਂਤੀ ਨਹੀਂ ਮਿਲੇਗੀ ਅਤੇ ਇਸ ਦੇ ਦਿਮਾਗ ਦੇ ਵਿੱਚ ਅਤੇ ਦਿਲ ਚੋਂ ਇਹ ਡਰ ਨਿਕਲ ਜਾਵੇਗਾ। ਫਿਰ ਉਹ ਗੁਰਸਿੱਖ ਵਿਅਕਤੀ ਆਪਣੇ ਮੂੰਹ ਦੇ ਵਿੱਚ ਕੁਝ ਬੋਲਦੇ ਹੋਏ ਗੰਗਾ ਜਲ ਦੇ ਕੁਝ ਛਿੱਟੇ ਖੁਸ਼ਪ੍ਰੀਤ ਉੱਪਰ ਮਾਰ ਕੇ ਉੱਥੋਂ ਚਲੇ ਜਾਂਦੇ ਨੇ। ਹੁਣ ਹਰਵਿੰਦਰ ਸਿੰਘ ਬਹੁਤ ਹੀ ਜ਼ਿਆਦਾ ਪਰੇਸ਼ਾਨ ਸੀ। ਉਹਨਾਂ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਆਖਿਰ ਕੀਤਾ ਕੀ ਜਾਵੇ। ਫਿਰ ਉਹ ਸੋਚਦੇ ਨੇ ਕਿ ਖੁਸ਼ਪ੍ਰੀਤ ਨੇ ਜੋ ਐਡਰੈਸ ਦੱਸਿਆ ਹੈ, ਪਤਾ ਦੱਸਿਆ ਹੈ, ਉਸ ਐਡਰੈਸ ਦੇ ਉੱਤੇ ਜਾਣਾ ਚਾਹੀਦਾ ਹੈ। ਹਰਵਿੰਦਰ ਸਿੰਘ ਆਪਣੇ ਪਰਿਵਾਰ ਦੇ ਨਾਲ ਖੁਸ਼ਪ੍ਰੀਤ ਨੂੰ ਲੈ ਕੇ ਉੱਤਰ ਪ੍ਰਦੇਸ਼ ਦੇ ਸਹਾਰਨਪੁਰ ਦੇ ਇੱਕ ਪਿੰਡ ਦੇ ਵਿੱਚ ਜਾਂਦੇ ਨੇ, ਪਰ ਉਹ ਪਹਿਲਾਂ ਪੁਲਿਸ ਸਟੇਸ਼ਨ ਜਾਂਦੇ ਨੇ। ਉੱਥੋਂ ਪਤਾ ਕਰਦੇ ਨੇ ਕਿ ਅੱਜ ਤੋਂ 9 ਤੋਂ 10 ਸਾਲ ਪਹਿਲਾਂ ਕਿਸੇ ਕੁੜੀ ਦੀ ਡੁੱਬਣ ਦੇ ਨਾਲ ਮਰਨ ਦੀ ਕੋਈ ਰਿਪੋਰਟ ਦਰਜ ਸੀ ਜਾਂ ਨਹੀਂ। ਉਦੋਂ ਉਹਨਾਂ ਨੂੰ ਸਹਾਰਨਪੁਰ ਦੇ ਪੁਲਿਸ ਸਟੇਸ਼ਨ ਤੋਂ ਪਤਾ ਲੱਗਦਾ ਹੈ ਕਿ ਅੱਜ ਤੋਂ ਠੀਕ 9 ਸਾਲ ਪਹਿਲਾਂ ਪੂਰਨਿਮਾ ਨਾਮ ਦੀ ਇੱਕ ਲੜਕੀ ਦੀ ਪਿੰਡ ਦੀ ਨਦੀ ਦੇ ਵਿੱਚ ਡੁੱਬਣ ਦੇ ਕਾਰਨ ਮੌਤ ਹੋ ਜਾਂਦੀ ਹੈ। ਤਾਂ ਅੱਜ ਤੱਕ ਉਸ ਦੀ ਵਜ੍ਹਾ ਪਤਾ ਨਹੀਂ ਲੱਗ ਸਕੀ। ਸ਼ਾਇਦ ਉਹ ਗਲਤੀ ਦੇ ਕਾਰਨ ਨਦੀ ਦੇ ਵਿੱਚ ਡਿੱਗ ਪਈ ਸੀ ਤੇ ਉਸ ਨੂੰ ਤੈਰਨਾ ਨਹੀਂ ਆਉਂਦਾ ਸੀ, ਇਸ ਲਈ ਉਸ ਦੀ ਮੌਤ ਹੋ ਗਈ। ਪਰ ਪਰਵਿੰਦਰ ਸਿੰਘ ਪੁਲਿਸ ਵਾਲਿਆਂ ਨੂੰ ਪੂਰੀ ਘਟਨਾ ਦੇ ਬਾਰੇ ਦੱਸਦਾ ਹੈ। ਪਹਿਲਾਂ ਤਾਂ ਪੁਲਿਸ ਵਾਲੇ ਹਰਵਿੰਦਰ ਸਿੰਘ ਦੀਆਂ ਗੱਲਾਂ ਉੱਤੇ ਵਿਸ਼ਵਾਸ ਨਹੀਂ ਕਰਦੇ। ਫਿਰ ਹਰਵਿੰਦਰ ਸਿੰਘ ਪੂਰੀ ਘਟਨਾ ਵਿਸਤਾਰ ਦੇ ਨਾਲ ਉਹਨਾਂ ਨੂੰ ਸਮਝਾਉਂਦੇ ਨੇ। ਫਿਰ ਰਮੇਸ਼ ਨਾਂ ਦੇ ਦੱਸੇ ਵਿਅਕਤੀ ਦਾ ਨਾਮ ਦੱਸਦੇ ਨੇ ਅਤੇ ਫਿਰ ਦੱਸਦੇ ਨੇ ਕਿ ਕਿਸ ਤਰ੍ਹਾਂ ਜੂਏ ਦੇ ਵਿੱਚ ਪੈਸੇ ਹਾਰ ਗਿਆ ਸੀ ਅਤੇ ਕਿਸ ਤਰ੍ਹਾਂ ਉਸਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਫਿਰ ਉਦੋਂ ਪੁਲਿਸ ਵਾਲਿਆਂ ਨੂੰ ਹਰਵਿੰਦਰ ਸਿੰਘ ਦੀ ਗੱਲਾਂ ਉੱਤੇ ਵਿਸ਼ਵਾਸ ਹੁੰਦਾ ਹੈ, ਯਕੀਨ ਹੁੰਦਾ ਹੈ ਅਤੇ ਉਹ ਖੁਸ਼ਪ੍ਰੀਤ ਨੂੰ ਲੈ ਕੇ ਉਸੇ ਘਰ ਦੇ ਵਿੱਚ ਜਾਂਦੇ ਨੇ ਜਿੱਥੇ ਉਹ ਪਹਿਲਾਂ ਰਿਹਾ ਕਰਦੀ ਸੀ। ਖੁਸ਼ਪ੍ਰੀਤ ਜਿਵੇਂ ਹੀ ਉਸ ਘਰ ਦੇ ਵਿੱਚ ਜਾਂਦੀ ਹੈ, ਉਹ ਡਰਨ ਲੱਗ ਜਾਂਦੀ ਹੈ, ਪਰ ਉਸ ਨੂੰ ਉਸ ਘਰ ਦਾ ਪੂਰਾ ਰਾਸਤਾ ਪਤਾ ਸੀ। ਉਸ ਨੂੰ ਉਸ ਘਰ ਦੇ ਇੱਕ ਇੱਕ ਕਮਰੇ ਦੇ ਬਾਰੇ ਪਤਾ ਸੀ। ਪੁਲਿਸ ਜਿਵੇਂ ਹੀ ਘਰ ਦਾ ਦਰਵਾਜ਼ਾ ਖੋਲ੍ਹਦੀ ਹੈ, ਸਾਹਮਣੇ ਰਮੇਸ਼ ਨਸ਼ੇ ਦੀ ਹਾਲਤ ਦੇ ਵਿੱਚ ਸੋਇਆ ਹੁੰਦਾ ਹੈ ਅਤੇ ਸਾਹਮਣੇ ਹੀ ਕੰਧ ਉੱਤੇ ਪੂਰਨਿਮਾ ਦੀ ਤਸਵੀਰ ਟੰਗੀ ਹੁੰਦੀ ਹੈ। ਉਸ ਦੀ ਮੌਤ ਦੀ ਮਿਤੀ, ਮਤਲਬ ਕਿ ਡੇਟ 9 ਸਾਲ ਪਹਿਲਾਂ ਦੀ ਲਿਖੀ ਹੁੰਦੀ ਹੈ। ਖੁਸ਼ਪ੍ਰੀਤ ਜਿਵੇਂ ਹੀ ਉਸ ਤਸਵੀਰ ਨੂੰ ਦੇਖਦੀ ਹੈ, ਉਹ ਚੀਕਾਂ ਮਾਰਨ ਲੱਗਦੀ ਹੈ, ਚੀਕਣ ਲੱਗਦੀ ਹੈ, ਇਹ ਫੋਟੋ ਮੇਰੀ ਹੈ ਤੇ ਇਸ ਵਿਅਕਤੀ ਨੇ ਹੀ ਮੈਨੂੰ ਨਦੀ ਦੇ ਵਿੱਚ ਧੱਕਾ ਦੇ ਦਿੱਤਾ ਸੀ। ਪੁਲਿਸ ਰਮੇਸ਼ ਨੂੰ ਉੱਥੇ ਹੀ ਗ੍ਰਿਫਤਾਰ ਕਰ ਲੈਂਦੀ ਹੈ। ਰਮੇਸ਼ ਕਹਿਣ ਲੱਗਦਾ ਹੈ ਕਿ ਇਹ ਝੂਠ ਹੈ, ਇਹ ਲੜਕੀ ਝੂਠ ਬੋਲ ਰਹੀ ਹੈ। ਪਰ ਪੁਲਿਸ ਰਮੇਸ਼ ਨੂੰ ਲੈ ਕੇ ਪੁਲਿਸ ਸਟੇਸ਼ਨ ਜਾਂਦੀ ਹੈ ਅਤੇ ਰਮੇਸ਼ ਦਾ ਰਿਮਾਂਡ ਲੈਂਦੀ ਹੈ। ਜਦੋਂ ਰਮੇਸ਼ ਪੁਲਿਸ ਦੀ ਕਸਟਡੀ ਦੇ ਵਿੱਚ ਹੁੰਦਾ ਹੈ ਅਤੇ ਜਦੋਂ ਹੀ ਰਮੇਸ਼ ਦਾ ਰਿਮਾਂਡ ਸ਼ੁਰੂ ਹੁੰਦਾ ਹੈ ਤੇ ਕੁਝ ਹੀ ਮਿੰਟਾਂ ਦੇ ਵਿੱਚ ਉਹ ਸਾਰਾ ਸੱਚ ਦੱਸ ਦਿੰਦਾ ਹੈ। ਕਹਿੰਦਾ ਹੈ ਕਿ ਹਾਂ, ਇਹ 9 ਸਾਲ ਦੀ ਬੱਚੀ ਸੱਚ ਕਹਿ ਰਹੀ ਹੈ। ਮੈਂ ਬਹੁਤ ਜ਼ਿਆਦਾ ਕਰਜ਼ੇ ਦੇ ਵਿੱਚ ਡੁੱਬ ਗਿਆ ਸੀ, ਆਪਣੇ ਘਰ, ਜ਼ਮੀਨ ਸਾਰਾ ਕੁਝ ਵੇਚ ਦਿੱਤਾ ਅਤੇ ਮੈਨੇ ਆਪਣੀ ਘਰਵਾਲੀ ਉਸਦੇ ਗਹਿਣੇ ਮੰਗੇ ਸੀ ਕਿਉਂਕਿ ਮੈਨੇ ਕਰਜ਼ਾ ਉਤਾਰਨਾ ਸੀ। ਪਰ ਜਦੋਂ ਉਸਨੇ ਮੈਨੂੰ ਗਹਿਣੇ ਦੇਣ ਤੋਂ ਇਨਕਾਰ ਕਰ ਦਿੱਤਾ ਤਾਂ ਮੈਂ ਇਹ ਸਕੀਮ ਲਗਾਈ ਕਿ ਅਸੀਂ ਸੈਰ ਕਰਨ ਜਾਵਾਂਗੇ ਅਤੇ ਉੱਥੇ ਹੀ ਇਸ ਨੂੰ ਮੈਂ ਧੱਕਾ ਦੇ ਦੇਵਾਂਗਾ। ਫਿਰ ਅਗਲੇ ਦਿਨ ਹੀ ਮੈਂ ਉਸ ਨੂੰ ਪਿੰਡ ਦੀ ਨਦੀ ਦੇ ਕੋਲ ਸੈਰ ਕਰਨ ਲਈ ਲੈ ਗਿਆ।
ਅਤੇ ਫਿਰ ਮੈਨੇ ਉਸ ਨੂੰ ਪਿੰਡ ਦੀ ਨਦੀ 'ਚ ਹੀ ਧੱਕਾ ਦੇ ਦਿੱਤਾ। ਉਹ ਨਦੀ ਦੇ ਪਾਣੀ ਦੀਆਂ ਛੱਲਾਂ ਦੇ ਵਿੱਚ ਨਾਲ ਹੀ ਅੱਗੇ ਚਲੀ ਗਈ ਅਤੇ ਫਿਰ ਮੈਂ ਘਰ ਆਇਆ ਤੇ ਅਲਮਾਰੀ ਦੇ ਵਿੱਚੋਂ ਉਸ ਦੇ ਗਹਿਣੇ ਸਾਰੇ ਲੈ ਕੇ ਗਿਆ ਤੇ ਸਾਰੇ ਹੀ ਜੂਏ ਦੇ ਵਿੱਚ ਹਾਰ ਗਿਆ। ਪੁਲਿਸ ਜਿਵੇਂ ਹੀ ਇਹ ਸੱਚ ਸੁਣਦੀ ਹੈ, ਉਹ ਰਮੇਸ਼ ਦੇ ਖਿਲਾਫ ਕੇਸ ਦਰਜ ਕਰ ਲੈਂਦੀ ਹੈ। ਫਿਰ ਕਾਨੂੰਨ ਰਮੇਸ਼ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੰਦਾ ਹੈ। ਖੁਸ਼ਪ੍ਰੀਤ ਨੂੰ ਜਿਵੇਂ ਹੀ ਇਹ ਖਬਰ ਪਤਾ ਲੱਗਦੀ ਹੈ, ਹੁਣ ਉਹ ਬਹੁਤ ਖੁਸ਼ ਸੀ ਕਿਉਂਕਿ ਉਸ ਨੂੰ ਇਨਸਾਫ ਮਿਲ ਚੁੱਕਿਆ ਸੀ। ਉਹ ਵਾਪਸ ਪਿੰਡ ਦੀ ਉਸੇ ਨਦੀ ਦੇ ਕੋਲ ਜਾਂਦੀ ਹੈ ਜਿੱਥੇ ਰਮੇਸ਼ ਨੇ ਪਿਛਲੇ ਜਨਮ ਦੇ ਵਿੱਚ ਉਸ ਨੂੰ ਧੱਕਾ ਦਿੱਤਾ ਸੀ ਅਤੇ ਉਸ ਨਦੀ ਨੂੰ ਦੂਰ ਤੋਂ ਹੀ ਮੱਥਾ ਟੇਕ ਦਿੰਦੀ ਹੈ। ਹੁਣ ਖੁਸ਼ਪ੍ਰੀਤ ਦੇ ਮਨ ਦੇ ਵਿੱਚ ਹੌਲੀ-ਹੌਲੀ ਪਾਣੀ ਦਾ ਜਿਹੜਾ ਡਰ ਸੀ, ਉਹ ਨਿਕਲ ਲੱਗਿਆ ਸੀ। ਹੁਣ ਉਹ ਹੌਲੀ-ਹੌਲੀ ਵੀ ਪਾਣੀ ਦੇ ਵਿੱਚ ਇਸ਼ਨਾਨ ਕਰਨਾ ਸ਼ੁਰੂ ਕਰ ਦਿੰਦੀ ਹੈ। ਜਦੋਂ ਹਰਵਿੰਦਰ ਸਿੰਘ ਦੇਖਦਾ ਹੈ ਕਿ ਖੁਸ਼ਪ੍ਰੀਤ ਦੇ ਮਨ ਚੋਂ ਪੂਰੀ ਤਰੀਕੇ ਦੇ ਨਾਲ ਪਾਣੀ ਦਾ ਡਰ ਨਿਕਲ ਗਿਆ ਹੈ, ਤਾਂ ਉਹਨਾਂ ਨੂੰ ਬਹੁਤ ਖੁਸ਼ੀ ਹੁੰਦੀ ਹੈ। ਉਹ ਆਪਣੇ ਬੱਚੇ ਨੂੰ ਦੇਖ ਕੇ ਬਹੁਤ ਖੁਸ਼ ਹੋ ਜਾਂਦੇ ਨੇ। ਸੋ ਸਾਧ ਸੰਗਤ ਜੀ, ਤੁਹਾਨੂੰ ਇਹ ਵੀਡੀਓ ਸੁਣ ਕੇ ਕੀ ਲੱਗਦਾ ਹੈ ਕਿ ਅੱਜ ਦੀ ਇਸ ਦੁਨੀਆਦਾਰੀ ਦੇ ਵਿੱਚ ਪੁਨਰ ਜਨਮ ਦੀਆਂ ਅਜਿਹੀਆਂ ਘਟਨਾਵਾਂ ਹੁਣ ਵੀ ਹੋ ਸਕਦੀਆਂ ਨੇ? ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਸੋ ਸੰਗਤ ਜੀ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਇਹ ਵੀਡੀਓ? ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹੋਰ ਸੰਗਤਾਂ ਤੱਕ ਵੀ ਇਹ ਵੀਡੀਓ ਪਹੁੰਚ ਸਕੇ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਬੈਲ ਆਈਕਨ ਨੂੰ ਦਬਾ ਲੈਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਅਜਿਹੀ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਗੱਜ ਕੇ ਬੁਲਾਓ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।